ਮੰਮੀ, ਇਹ ਬੜੀਆਂ ਉਲਝਾਈਆਂ ਵੀਆਂ।
ਹੋਰ ਮੈਂ ਤਾਂ ਸੈੱਟ ਕਰਕੇ ਰੱਖੀ ਤੇ ਹੁਣ ਨਿਆਣੇ ਨੇ ਉਹ ਉਧਰ ਉਧਰ ਕਰਤੀਆਂ।
ਹੂੰ।
ਆ ਨੂਰ ਵਰਗੀ ਛਿੜੀ ਗਈ।
ਲੱਡੂ।
ਹੋਰ।
ਤੇ ਸਤਿ ਸ੍ਰੀ ਅਕਾਲ ਜੀ ਭਾਈ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ 'ਚ ਮਾਲਕ ਕਰੇ ਜੀ ਵਾਧਾ। ਲਓ ਜੀ ਭਾਈ, ਲੜੀਆਂ ਪਿਛਲੇ ਸਾਲ ਅਸੀਂ ਲਿਆਂਦੀਆਂ ਤੀਆਂ ਇਹ। ਇੱਧਰ ਮਿਲੋ ਪਹਿਲਾਂ ਮੰਮੀ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਲੜੀਆਂ ਭਾਈ ਪਿਛਲੇ ਸਾਲ ਲਿਆਂਦੀਆਂ ਤੀਆਂ ਤੇ ਐਤਕੀ ਹੁਣ ਉਹੀ ਯੂਜ਼ ਹੋ ਜਾਣੀਆਂ ਜਿਹੜੀਆਂ ਪਿਛਲੇ ਸਾਲ ਲਿਆਂਦੀਆਂ ਤੀਆਂ। ਇਹ ਥੋੜ੍ਹੀਆਂ ਜਿਹੀਆਂ ਵਧੀਆ ਚ ਤੀਆਂ ਮੰਮੀ। ਇੱਕ ਤਾਂ ਹੁੰਦੀਆਂ ਨਾ ਦੋ ਕਤਾਰਾਂ ਵਾਲੀਆਂ, ਜਿਹਨੂੰ ਆਹ ਦੋ ਕਤਾਰਾਂ ਹੁੰਦੀਆਂ।
ਹਾਂ, ਇਹ ਤਾਂ ਤਿੰਨ ਚਾਰ, ਤਿੰਨ ਤਾਰਾਂ ਹਨਾ।
ਹਾਂ, ਤਿੰਨ ਚਾਰ, ਤਿੰਨ ਤਾਰਾਂ ਆਏ। ਹਾਂ, ਉਹ ਕਹਿੰਦਾ ਤਾਂ, ਕਹਿੰਦਾ ਬਾਈ ਇਹਨੇ 2-3 ਸਾਲ ਤੁਹਾਡੇ ਕੱਢ ਦੇਣੇ।
ਅੱਛਾ।
ਹਾਂ, ਫਿਰ ਤਾਂ ਮੈਂ ਕਿਹਾ ਯਾਰ ਵੀ ਚੱਲ ਫਾਇਦਾ ਹੈਗਾ ਲਿਜਾਣ 'ਚ।
ਹਾਂ, ਪੈਸੇ ਲਾਏ ਤਾਂ ਫਾਇਦਾ ਵੀ ਵਿੱਚ।
ਹਾਂ, ਜੇ 2-3 ਸਾਲ, ਚਲੋ 2 ਸਾਲ ਵੀ ਮੰਨ ਲਓ ਕੱਢ ਗਈਆਂ, ਪੈਸੇ ਪੂਰੇ ਆ ਸਮਝ ਲਓ ਫਿਰ ਵੀ।
ਹਾਂ। ਹੋਰ ਹੋਰ ਹੋਰ।
ਤੇ ਮਹਿੰਗੀਆਂ ਹੋ ਗਈਆਂ ਹੁਣ।
ਮਹਿੰਗੀ ਬਹੁਤ ਆਉਂਦੀ ਹੈ ਤਾਂ। ਹਾਂ।
ਇਹ ਇੱਕੇ ਲੜੀ ਆ, ਕਾਫੀ ਲੰਬੀ ਆ ਇਹ।
ਹੂੰ।
ਪਤਾ ਨਹੀਂ ਭਾਈ 90 ਮੀਟਰ ਦੀ ਕਹਿੰਦਾ ਤਾਂ ਉਹ ਕਿੰਨੇ ਦੀ ਇੱਕਣਾ ਦਾ ਕੁਛ।
ਅੱਛਾ।
ਹਾਂ, 300 ਫੁੱਟ ਆ ਇਹ, ਬਹੁਤ ਬੜੀ ਆ।
ਹੁਣ ਭਾਈ ਸਾਡੇ ਨਿਆਣੇ ਦੀ ਪਹਿਲੀ ਦੀਵਾਲੀ ਹੈ।
ਹਾਂ, ਤੇ ਭਾਈ
ਹਰਗੁਣ ਦੀ ਔਰ ਮਨਕੀਰਤ ਦੀ, ਨੂਰ ਦੀ ਹੈਗੀ ਆ ਦੀਵਾਲੀ ਦੂਈ।
ਨੂਰ ਦੀ ਦੂਜੀ ਦੀਵਾਲੀ ਆ ਤੇ ਹਰਗੁਣ ਔਰ ਮਨਕੀਰਤ ਦੀ ਭਾਈ ਪਹਿਲੀ ਪਹਿਲੀ ਦੀਵਾਲੀ ਦੋਹਾਂ ਦੀ।
ਹਾਂ, ਨੂਰ ਦੀ ਦੂਈ। ਹੋਰ ਹੋਰ।
ਸੋ
ਲਾ ਲਈਏ ਮਾੜੀ ਮੋਟੀਆਂ।
ਤਾਂ ਕਰਕੇ ਫਿਰ
ਹੋਰ ਵੀ ਇਹਨਾਂ ਨੂੰ ਕਰ ਲਈਏ ਤਿਆਰ।
ਹੁਣ ਬਿਲਕੁਲ ਬਿਲਕੁਲ ਭਾਈ ਲੜੀਆਂ।
ਆ ਦੇਖ ਤਾਂ ਕਿੰਨੀਆਂ ਉਲਝੀਆਂ ਪਈਆਂ ਲਾ।
ਇਹ ਖੁੱਲਣੀਆਂ ਪਿਆਰ ਨਾਲ ਇਹ ਮੰਮੀ, ਹੌਲੀ ਹੌਲੀ ਉਹ।
ਹੋਰ ਹੋਰ, ਹੌਲੀ ਹੌਲੀ ਖੋਲਦੀਆਂ।
ਹਾਂ,
ਹੌਲੀ ਹੌਲੀ ਖੋਲਦੀਆਂ।
ਹੌਲੀ ਹੌਲੀ ਖੁੱਲਣੀਆਂ ਇਹ, ਜੇ ਆਪਾਂ ਕਾਹਲੀ ਕਰੂੰਗੇ ਨਾ, ਜੇ ਇੱਕ ਵੀ ਬੱਲਬ ਇਹਨੇ ਚੋਂ ਕਿਤੇ ਡੈਮੇਜ ਹੋ ਗਿਆ, ਫੁੱਟ ਗਿਆ, ਜਦੇ ਬੇਕਾਰ ਆ ਇਹ, ਫੇਰ ਨਹੀਂ ਮੱਲਾ ਦਾ ਬਲਦੀਆਂ ਇਹ, ਜਿੱਥੇ ਤੱਕ ਮੈਨੂੰ ਆਈਡੀਆ ਏ।
ਜਦੇ ਬੇਕਾਰ ਆ। ਹੂੰ ਹੂੰ।
ਇੱਧਰ ਆ ਜਾ ਪੁੱਤ, ਉਰੇ ਆ ਜਾ, ਉੱਧਰ ਨਹੀਂ ਜਾਣਾ।
ਇਹਨੂੰ ਤਾਂ ਮੈਂ ਵੇਖਦੀ ਆ।
ਹੋਰ ਤੇ ਕਾ ਬੈਠਾ ਸਾਡਾ ਲੱਡੂ।
ਲੈ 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 ਲੈ।
ਓਏ ਹਾਂ, ਕਾ ਕਰਦਾ ਤੂੰ? ਹੈਂ, ਇਹ ਕਾ ਕਰਦਾ? ਇਹ ਕਾ ਕਰਦਾ?
ਆ ਗਿਆ, ਕਹਿੰਦਾ ਤੇਰਾ ਚਾਚੂ ਦੇਖ ਲੈ, ਤੇਰਾ ਚਾਚੂ। ਉਹਨੂੰ ਕਹੇ, ਨੂਰ ਮਨਕੀਰਤ ਨੂੰ ਕਹੇ ਤੇਰਾ ਚਾਚੂ, ਚਾਚੂ ਦੇਖ ਲੈ, ਚਾਚੂ ਤੇਰਾ ਚਾਚੂ, ਦੱਸ ਤੇਰਾ ਨੀ ਚਾਚੂ?
ਕੀ? ਅੱਛਾ ਅੱਛਾ, ਮੇਰੀ ਗੱਲ ਸੁਣ, ਤੇਰਾ ਚਾਚੂ ਨਹੀਂ ਹੈਗਾ ਮੈਂ?
ਦੇਖ ਤਾਂ ਸਹੀ।
ਕਿਹਦਾ ਚਾਚੂ ਆ? ਮੈਨੂੰ ਆਏ ਦੱਸ, ਮੈਂ ਕਿਹਦਾ ਚਾਚੂ ਆ?
ਚੀਜ਼ੀ ਖਾ ਲਈ। ਓਏ ਨਾ ਪੁੱਤ,
ਉਹ ਨਾ ਪੁੱਤ, ਮਾਰੀ ਦਾ ਥੋੜੀ ਆ। ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਦੇਖ ਮੇਰੀ ਗੱਲ ਸੁਣ। ਇਹ ਲੈ ਖੜਦਾ ਹੀ ਨਹੀਂ ਹੈ ਲੱਡੂ ਜਿਹਾ।
ਚਾਚੂ ਬਣਦਾ ਪੁੱਤ, ਗੱਲ ਤਾਂ ਸੁਣ ਲੈ।
ਕੋਈ ਨਾ, ਕਹਿ ਮੈਨੂੰ ਹੋ ਜਾਣ ਦੇ ਥੋੜਾ ਜਿਹਾ ਤਕੜਾ, ਕਹਿ ਫੇਰ ਮਾਰ ਕੇ ਦਿਖਾਈ।
ਹਾਂ,
ਲੈ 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 ਲੈ, ਪਿਆਰ ਵੀ ਬਥੇਰਾ ਆਂਦਾ।
ਲੈ ਦੇਖਿਆ, ਲਾੜ ਤਾਂ ਬਹੁਤ ਆਂਦਾ ਇਹਨੂੰ, ਪਿਆਰ ਬਹੁਤ ਲਾਂਦੀ ਆ ਇਹ।
ਹਾਂ, ਕਿਆ ਕਰਦਾ ਕਾਕਾ?
ਆਏਂ ਆਏਂ ਕਰਦਾ ਕਾਕਾ। ਕੱਦੂ ਜਿਹਾ। ਹੈਂ? ਉਹ ਪੁੱਤ ਇਹਨੂੰ ਰੱਖ ਦੇ ਤੂੰ ਇੱਥੇ ਹੀ। ਰੱਖ ਦੇ ਉੱਥੇ ਹੀ, ਖੜ ਜਾ ਫਿਰ। ਉੱਥੇ ਹੀ ਰੱਖ। ਚਾਹ ਪੀ ਲੈਂਦੇ ਆ ਜੀ ਘੁੱਟ ਕੁ, ਰੱਖ ਲਓ।
ਹੇਠਾਂ ਨੂੰ ਕਰ ਦੋ, ਹੇਠਾਂ ਨੂੰ ਮਾੜੀ ਜਿਹੀ ਨੂਰ ਤੇ। ਲੈ ਭਾਈ, ਹੁਣ ਲਾਣੇ ਵਾਲੇ ਬਣੋ।
ਹਾਂ। ਲਓ ਜੀ, ਹੋ ਗਈਆਂ ਲੜੀਆਂ ਕੱਲੀਆਂ ਕੱਲੀਆਂ।
ਤਿਆਰ ਹੋ ਗਈਆਂ।
ਤੇ ਹੁਣ ਫਿਰ ਕਰੀਏ ਤਿਆਰੀ ਲਾਉਣ ਦੀ। ਇਹ ਵੈਸੇ ਨੂਰੇ, ਤੂੰ ਚਾਹ ਨਾ ਡੋਲ੍ਹ ਦੀਂ।
ਨੂਰੇ, ਪਿੱਛੇ ਹੋ ਜਾ ਪੁੱਤ।
ਇਹ ਇੱਕੇ ਲੜੀ ਸਾਰੀ ਆਪਣੀ ਪਿਛਲੇ ਸਾਲ ਐਨ ਆ ਗਈ ਤੀ ਵਧੀਆ। ਤੇ ਜੇ ਥੋੜੀਆਂ ਜਿਹੀਆਂ ਖੁੱਲੀਆਂ ਕਰਕੇ ਲਾਵਾਂਗੇ, ਫੇਰ ਇੱਧਰ ਵੀ ਆ ਜਾਊਗੀ ਸ਼ਾਇਦ।
ਖੁੱਲੀ ਕਰਕੇ ਤੇ ਦੇਖਣੀ ਪੈਣੀ, ਜਾਂ ਤਾਂ ਪਹਿਲਾਂ ਇਹਨੂੰ ਸ਼ੁਰੂ ਕਰ ਇੱਥੇ ਤੇ।
ਕਿੱਥੇ ਤੇ?
ਇੱਥੇ ਤੇ ਇਹਨੂੰ ਸ਼ੁਰੂ ਕਰੀਂ ਤਾਂ ਇੱਧਰ ਨੂੰ ਜਾਈਂ।
ਆਹੋ, ਇੱਥੇ ਤੇ ਸ਼ੁਰੂ ਕਰ ਦੇਣੀ ਹੈ। ਨਾ ਨਾ, ਇਹਨੂੰ ਮੰਮੀ ਸ਼ੁਰੂ ਕਰੂੰਗੇ ਉਹ ਉੱਥੇ ਤੇ ਖੂੰਜੇ ਤੇ। ਫੇਰ ਜਿਹੜੀ ਫਾਲਤੂ ਹੋਈ, ਫੇਰ ਇੱਧਰ ਨੂੰ ਘੁੰਮ ਜੂਗੀ ਉਹ।
ਐਂ ਕਰਨੀ ਚਾਹੀਦੀ।
ਉਹ ਉੱਥੇ ਉਹ ਪਲੱਗ 'ਚ ਆਪਾਂ ਨੇ ਲਾ ਦੇਣਾ ਸੁੱਚ, ਠੀਕ ਨੀ? ਤੇ ਹੁਣ ਲਾਉਣ ਲੱਗੇ, ਮਿਲਦੇ ਆ ਤੁਹਾਨੂੰ, ਪਹਿਲਾਂ ਕਾਇਮ ਜੇ ਹੋ ਜਾਈਏ, ਚਾਹ ਪੀ ਲਈਏ ਭਾਈ। ਲਓ ਜੀ, ਕੰਮ ਛੇੜਿਆ ਤਾਂ ਲੜੀਆਂ ਦਾ, ਮੈਨੂੰ ਜਾਣਾ ਪੈ ਗਿਆ ਕਿਤੇ ਮਾੜਾ ਜਿਹਾ, ਮਸ਼ੀਨ ਆ ਗਈ ਤੀ ਕੰਬਾਈਨ, ਤੇ ਮੰਮੀ ਨੇ ਜਦ ਤੱਕ ਛੇੜ ਲਿਆ ਭਾਈ ਪੱਖਾ। ਇਹ ਹੈਗਾ ਇਹ ਐਗਜ਼ੌਸਟ ਫੈਨ ਜਿਹੜਾ ਭਾਈ ਰਸੋਈ ਵਿੱਚ ਹੁੰਦਾ, ਕਿਚਨ 'ਚ। ਇਹਦਾ ਹਾਲ ਬਹੁਤ ਜ਼ਿਆਦਾ ਮੰਦਾ ਤਾ ਜੀ। ਉਹ ਦੇਖੋ ਮੰਮੀ ਨੇ ਕਿੰਨਾ ਕੁਛ ਇਹਦੇ ਪਰ ਤੇ ਲਾਇਆ।
ਹੋਰ, ਜਿੱਦਣ ਦਾ ਵਿਚਾਰਾ ਲਾਇਆ ਉਦੋਂ ਦਾ ਖੋਲ੍ਹ ਨਹੀਂ ਹੋਇਆ।
ਹਾਂ।
ਮੇਤੇ ਹੁਣ ਹੁੰਦਾ ਨਹੀਂ ਇਹ ਕੰਮ।
ਬਿਲਕੁਲ, ਹਾਂ।
ਪਾਣ ਤਾਂ ਆਉਂਦੀ ਹੈ।
ਮੰਮੀ ਨੇ ਖੋਲ੍ਹਿਆ ਵਾ ਤਾਂ ਕਈ ਦਿਨ ਦਾ ਤਾ, ਪਰ ਭਾਈ ਅੱਜ ਟਾਈਮ ਲੱਗਿਆ, ਅੱਜ ਟਾਈਮ ਲੱਗਿਆ ਫੇਰ ਮੰਮੀ ਸਾਫ਼ ਕਰਨੇ ਦਾ, ਹੈਂ?
ਹੋਰ, ਹੋਰ।
ਹਾਂ।
ਦੇਖ ਤਾਂ।
ਚਲੋ, ਮੰਮੀ ਨੇ ਪਰ ਨਵਾਂ ਬਣਾਤਾ ਬਾਈ, ਐਨ ਦੇਖ ਲਓ।
ਖੁੱਲਾ ਕੱਦਾ ਖੋਲ੍ਹਿਆ ਵਿਚਾਰਾ ਇਹ। ਹੋਰ।
ਐਨ ਬਣਾਤੀ ਗੱਲਬਾਤ।
ਜੇ ਚੀਜ਼ ਖੋਲ੍ਹੀ ਆ ਤਾਂ ਉਹਨੂੰ ਹੱਥ ਲਾਓ ਸਵਾਰ ਕੇ।
ਹਾਂ।
ਆਹ ਵੱਢਣੇ ਤੇ ਕਿਆ ਫਾਇਦਾ ਫਿਰ?
ਇਹ ਤਾਂ ਹੈ।
ਵੀ ਹਾਂ, ਮਾੜਾ ਮੋਟਾ ਕਰਕੇ ਪਾਸੇ ਹੋ ਜਾਓ।
ਜਾਲੀਆਂ ਜਿਹੀਆਂ ਵੀ ਇੱਧਰ ਆ ਦੇਖ ਲਓ, ਇੱਧਰ ਘੁਮਾਉਣ ਲੱਗੀ ਵੀ ਆਪਣੇ ਵੀਰੇ ਨੂੰ। ਹਾਂ ਪੁੱਤ, ਅੱਗੇ ਨੂੰ ਲੈ ਕੇ, ਅੱਗੇ ਨੂੰ, ਅੱਗੇ ਨੂੰ।
ਹੁਣ ਨਾ ਇਹ ਉਹ ਨਹੀਂ ਤਾਂ ਕੱਢਦਾ ਧੂੰਆਂ।
ਹਾਂ।
ਅੰਦਰੇ ਘੁੰਮੀ ਜਾਂਦਾ ਤਾ, ਇਹ ਜੀ ਭਰ ਗਿਆ ਤਾ।
ਉਹ ਜਾਲੀ ਜੀ ਭਰ ਗਈ ਤੀ, ਜਾਲੀ।
ਜਾਲੀ ਭਰ ਗਈ ਤੀ, ਬੁਰਾ ਹਾਲ ਪੱਖੇ ਦਾ।
ਹਾਂ, ਮੈਂ ਧੋਤੀ ਹੁਣ।
ਉਂਜਲਾ ਦਾ ਇਹਦਾ ਹੋ ਗਿਆ ਲੈ।
ਸਹੀ ਗੱਲ ਆ। ਇਹ ਨਾ ਮੰਮੀ ਹੁਣ ਹੈ ਪਤਾ ਕਿਆ ਗੱਲ ਆ, ਇਹਦਾ ਮੇਨ ਕੰਮ ਕਿਆ ਏ, ਜਿਹੜਾ ਵੀ ਤੇਲ ਆ ਉੱਪਰ ਤੇ ਉੱਡਦਾ ਭਾਫ ਬਣ ਕੇ, ਉਹ ਸਿੱਧਾ ਇਹਦੇ 'ਚ ਫਸਦਾ ਜਾ ਕੇ।
ਹਾਂ। ਹਾਂ, ਉਹੀ ਤਾਂ ਹੈ।
ਹੁਣ ਇਹ ਤਾਂ ਹੀ ਇੰਨਾ ਲਿਬੜ ਗਿਆ ਇਹ। ਹੁਣ ਇਹਦਾ ਹੋਇਆ ਪਿਆ ਤਾਂ ਭਾਈ ਬੁਰਾ ਹਾਲ। ਉਹ ਜਾਲੀ ਹੋ ਗਈ ਤੀ ਮੂਹਰੇ ਦੇ ਬਿਲਕੁਲ ਇਹ ਬਲੌਕ, ਉਹ ਸਾਰਾ ਮਾਲ ਜਾਲੀ ਚੋਂ ਹੀ ਨਿਕਲਿਆ ਜੀ। ਤਾਂ ਕਰਕੇ ਹੁਣ ਜਾਲੀ ਕਰੀ ਆ ਜੀ ਫਿਰ ਸਾਫ਼, ਸਾਰਾ ਪੱਖਾ ਹੀ ਸਾਫ਼ ਕਰਿਆ, ਜਾਲੀ ਕਾਹਦੀ ਸਾਫ਼ ਕਰੀ ਆ।
ਜਾਲੀ ਕਾਹਦੀ ਸਾਫ਼ ਕਰੀ ਆ।
ਗਿਰ ਗਈ। ਹੂੰ।
ਦੇ ਤਾਂ ਆ ਪੱਖੇ ਦਾ ਵੀ ਬੁਰਾ ਹਾਲ ਤਾਂ।
ਹਾਂ।
ਹੁਣ ਪੱਖਾ ਵੀ ਉਹ ਇਹ ਵੀ ਚੱਲੂਗਾ ਜੇ ਜਾਲੀ ਵੀ ਤਾਂ ਹੀ ਚੱਲੂਗੀ ਜਾਂ ਆਹ ਚੱਲੂਗਾ। ਜਦ ਇਹੀ ਭਰਿਆ ਪਿਆ, ਇਹ ਜਾਲੀ ਨੇ ਕਿਆ ਕੱਢਣਾ ਉਹ।
ਹਾਂ, ਇਹ ਤਾਂ ਹੈ।
ਜਾਲੀ ਵੀ ਭਾਈ ਭਰ ਗਈ, ਇਹ ਵੀ ਭਰ ਗਏ, ਦੋਹੇ ਚੀਜ਼ਾਂ ਭਰ ਗਈਆਂ।
ਦੋਹੇ ਚੀਜ਼ਾਂ ਭਰ ਗਈਆਂ।
ਬਹੁਤ ਬੁਰਾ ਹਾਲ ਤਾਂ।
ਹੁਣ ਐਨ ਗੱਲਬਾਤ ਬਣ ਗਈ ਜੀ।
ਖੋਲਿਆ ਵਾ ਕੱਦਾ ਇਹ, ਬਸ ਇਹਦੀ ਸਾਈਡ ਨਹੀਂ ਆਈ, ਅੱਜ ਆਈ ਇਹਦੀ ਸਾਈਡ।
ਅੱਜ ਆਈ ਆ, ਅੱਜ ਨਵਾਂ ਬਣ ਗਿਆ।
ਹੋਰ ਅੱਜ ਲੱਗੇ ਆ, ਸਾਫ਼ ਹੋਇਆ।
ਹੂੰ। ਤੇ ਹੁਣ ਭਾਈ ਫਿਰ ਲੜੀਆਂ ਵੀ ਲਾਈਏ।
ਚੱਲ ਹੁਣ ਆਏ। ਹੋਰ ਹੋਰ ਲੜੀਆਂ ਦਾ ਕੰਮ ਵੀ ਕਰ ਹੋਣਾ ਹੁਣ।
ਹੁਣ ਲੜੀਆਂ ਲਾਈਏ ਜੀ, ਲੜੀਆਂ ਸਾਡੀਆਂ ਪਈਆਂ ਇੱਧਰ ਰੈਡੀ, ਤੇ ਕਰਦੇ ਆ ਫਿਰ ਲੜੀਆਂ ਦਾ ਕੰਮ। ਉੱਧਰ ਮਸ਼ੀਨ ਆ ਗਈ ਤੀ ਜੀ ਖੇਤ ਮਾ, ਤਾਂ ਕਰਕੇ ਮੈਂ ਉੱਧਰ ਚਲੇ ਗਿਆ, ਜੀਰੀ ਵਢਾਉਣੀ ਤੀ, ਨਹੀਂ ਤਾਂ ਹੁਣ ਨੂੰ ਲੱਗ ਜਾਣੀਆਂ ਤੀਆਂ ਕੱਦੀਆਂ।
ਹੋਰ ਹੁਣ ਉੱਧਰ ਵੀ ਜ਼ਰੂਰੀ ਹੈ ਭਾਈ, ਫਸਲ ਚੱਕ ਹੋ ਜਵੇ।
ਉੱਧਰ ਵੀ ਜ਼ਰੂਰੀ ਆ ਭਾਈ। ਹੂੰ। ਤੇ ਇੱਕ ਵਾਰ ਫਸਲ ਚਲੋ ਘਰਾਂ ਆ ਗਈ, ਫਿਰ ਬੇਫਿਕਰੀ ਆ, ਹਨਾ। ਬਾਕੀ ਦੀਵਾਲੀ ਦੇ ਪਹਿਲਾਂ ਭਾਈ ਸਾਡੀ ਵੀ ਹਰੇਕ ਦੀ, ਸਾਡੀ ਨਹੀਂ ਚਲੋ ਹਰੇਕ ਜ਼ਿਮੀਂਦਾਰ ਦੀ ਉਹ ਖੁਆਇਸ਼ ਹੁੰਦੀ ਆ ਵੀ ਦੀਵਾਲੀ ਦੇ ਪਹਿਲਾਂ ਵਿਹਲੇ ਹੋ ਜਾਈਏ, ਵੀ ਵਿਹਲੇ ਹੋ ਕੇ ਭਾਈ ਆਪਣਾ ਤਿਉਹਾਰ ਮਨਾਈਏ, ਫਿਰ ਉਹ ਬਾਅਦ ਆਪਣਾ।
ਹੋਰ ਹੋਰ। ਹਾਂ, ਵਿਹਲੇ ਹੋ ਜੀ। ਹੋਰ ਹੋਰ। ਚੱਲ ਲੈ ਹੋ ਗਿਆ ਸਾਫ਼।
ਲਓ ਜੀ, ਪੱਖਾ ਦਾ ਬਣਾਤਾ ਮੰਮੀ ਨੇ ਨਵਾਂ। ਜਾਲੀ ਵੀ ਮੰਮੀ ਮੈਂ ਧੋਤੀ ਵੈਸੇ ਇਹਦੀ।
ਤੋ ਹੋ ਗਿਆ ਸਾਫ਼।
ਹਾਂ, ਜਾਲੀਆਂ ਹੋ ਗਈਆਂ ਸਾਫ਼ ਜੀ। ਆਹ ਲਓ, ਆਹ ਮੂਹਰੇ ਵਾਲੀ ਜਾਲੀ ਆ, ਆਹ ਦੂਜੀ ਆ ਬਾਈ। ਆਹ ਜਾਲੀ ਵਿੱਚ ਨੂੰ ਤਾਂ ਕੱਖ ਨਹੀਂ ਤਾਂ ਦਿਖਦਾ, ਇੰਨੀ ਜਾਮ ਹੋ ਗਈ ਤੀ। ਮੈਂ ਮੰਮੀ ਦੇਖ ਤਾਂ।
ਹਾਂ, ਹੋ ਗਈ ਸਾਫ਼।
ਠੀਕ ਆ। ਇਹਦੇ ਵਿੱਚ ਨਹੀਂ ਨਾ ਬੁਰਸ਼ ਚੰਗੀ ਤਰ੍ਹਾਂ ਉਹ ਫਿਰਦਾ, ਮਾੜਾ ਮੋਟਾ ਜਾਣੀ ਵਿੱਚ ਥੰਧਿਆਈ ਜੀ ਰਹਿ ਗਈ ਇਹਦੇ ਵਿੱਚ, ਬਾਕੀ ਹੋ ਗਿਆ ਸਾਫ਼ ਹੈ।
ਲਿਆਓ, thank you. ਚਲੋ ਹੋ ਜਾਣਾ ਹੁਣ ਤਾਂ।
ਹਾਂ, ਡੀਜ਼ਲ ਵਾਲੀ ਲੀਰ ਭਾਵਾਂ ਹੋ ਜੇ। ਨਹੀਂ ਪੁੱਤ, ਤੈਂ ਕਿਆ ਕਰਨੀ ਇਹ?
ਪੁੱਤ ਤੈਂ ਕਿਆ ਕਰਨੀ ਹੈ?
ਇੱਧਰ ਨੂੰ ਮੂੰਹ ਕਰ, ਇੱਧਰ ਨੂੰ। ਆਹ ਦੇਖ, ਆਹ ਦੇਖ, ਸਤਿ ਸ੍ਰੀ ਅਕਾਲ ਬੁਲਾਓ।
ਉਧਰ ਚਾਚੂ ਕਹਿੰਦੀ ਮੂੰਹ ਕਰ। ਗੰਦਾ ਪੁੱਤ ਹੋ ਗਿਆ ਤੂੰ ਤਾਂ ਹੁਣ,
ਤੇਰੇ ਮੈਂ ਆਹੀ ਕਮਾਉਣਾ।
ਤੂੰ ਗੰਦਾ ਬੱਚਾ ਹੋ ਗਿਆ ਹੁਣ।
ਸਤਿ ਸ੍ਰੀ ਅਕਾਲ ਹੀ ਬੁਲਾਉਂਦੀ,
ਚਾਚੀ ਕਾ ਨਹੀਂ ਬੋਲਦਾ ਤੂੰ। ਬਾਦੇ ਪੁੱਤ, ਚਾਚੀ ਕਾ ਬਾਏ। ਸਤਿ ਸ੍ਰੀ ਅਕਾਲ ਨੀ ਬੁਲਾਉਣੀ ਕਹਿੰਦੀ।
ਉਹ ਤੇ ਬੁਲਵਾਉਂਦੀ ਲੈ, ਉਹਦੇ ਹੱਥ ਫੜਦੀ।
ਲੈ ਆਪ ਤਾਂ ਬੁਲਾ ਦੇ ਤੂੰ।
ਆ ਟੀਨਾਂ ਦਾ ਖਲਾਰਾ ਭਾਈ ਸਾਡੇ ਤਾਂ ਪਿਆ ਹੋਇਆ। ਸਾਡੇ ਨਾ ਜਦ ਅਸੀਂ ਟੀਨਾਂ ਪਾਈਆਂ ਤੀਆਂ, ਉਹ ਸਾਈਡ ਤੇ ਮਿਸਤਰੀ ਨੇ ਦੋ ਤਿੰਨ ਟੀਨਾਂ ਨੂੰ ਨਾ ਨਟ ਪਾਉਣੇ ਭੁੱਲ ਗਿਆ, ਘਟ ਗਏ ਤੇ ਨਟ ਉਹ ਭੁੱਲਿਆ ਵਾ ਇਹੋ ਜਿਹਾ ਬਾ।
ਉਹ ਬਸ ਭੁੱਲ ਗਿਆ। ਹੋਰ
ਮੁੜ ਕੇ ਦੇਖ ਲਓ ਤੁਸੀਂ ਜਾਂ ਕਿਤੇ ਇੱਕ ਹਨੇਰੀ ਆਈ, ਉਹਨੇ ਸਾਰੀਆਂ ਟੀਨਾਂ ਖਿਲਾਰਤੀਆਂ ਪਿੱਛੇ ਜੇ। ਹੁਣ ਆ ਉਹੀ ਪਈਆਂ, ਹੁਣ ਉਹ ਇਹਨੂੰ ਕਰੂੰਗੇ ਸਾਫ ਸਫਾਈਆ ਇਹਨਾਂ ਦਾ।
ਆਹ ਵੀ ਇਹ ਚੱਕ ਕੇ ਸੱਟ ਹੋਣੀ ਆ ਇਹ।
ਹਨੇਰੀ ਨੇ ਨਾ ਟੀਨਾਂ ਚੱਕ ਕੇ ਮਾਰੀਆਂ, ਉਹ ਨਟ ਹੈ ਨਹੀਂ ਤੇ ਕੁੰਡੀਆਂ ਪਈਆਂ ਵੀਆਂ, ਉਹਦੇ ਕਰਕੇ ਜ਼ਿਆਦਾ ਉਰੇ ਆਣ ਕੇ ਵੱਜੀਆਂ, ਫੁੱਟ ਗਈਆਂ ਸਾਰੀਆਂ।
ਅਸਲ ਵਿੱਚ ਸਾਡੇ ਦੂਈ ਪੌੜੀ ਨਹੀਂ ਹਜੇ ਹੈਗੀ, ਸਾਫ਼ ਕਰ ਵੀ ਹੋ ਜਣੀ ਤੀ।
ਮੈਨੂੰ ਤੇ ਐਂ ਲੱਗੇ ਨਾ ਚੜ੍ਹਦੀ ਚੜ੍ਹਦੀ ਨੂੰ ਪਤਾ ਨਹੀਂ ਇੱਕੋ ਵਾਰ ਚੜ੍ਹਨਾ, ਦੋਹਰੇ ਚੜਨ ਜੋਗੀ ਬਚਣਾ ਕਿ ਨਹੀਂ ਬਚਣਾ।
ਡਰ ਲੱਗਦਾ ਦੂਈ ਪੌੜੀ ਤੇ।
ਲੁਚਕਦੀ ਬਹੁਤ ਆ ਉਹ ਲੰਬਾਈ ਕਰਕੇ ਨਾ।
ਹਾਂ, ਉਹ ਲੰਬੀ ਹੈ ਨਾ ਜ਼ਿਆਦਾ।
ਹੂੰ।
ਲੜੀ ਤਾਂ ਮੰਮੀ ਵਾਧੂ ਬਣ ਜਾਣੀ ਆਪਣੀ ਇਹ।
ਤਾਂ ਦੇਖਦੇ ਹਾਂ ਹੁਣ ਆ ਯਾਰ, ਉਧਰ ਲਾਈਆਂ ਨਹੀਂ ਪਿਛਲੇ ਸਾਲ ਲਾਈ ਤੇ ਪਤਾ ਲੱਗੂਗਾ ਹੁਣ।
ਇੱਕ ਤਾਂ ਸਾਲਾ ਬਿਨਾਂ ਬਨੇਰੇ ਤੇ ਡਰ ਲੱਗਦਾ ਗਾਹਾਂ ਨੂੰ ਇਹ ਨਾ ਗਿਰ ਜੀ।
ਉਹੀ ਤਾਂ ਹੈ।
ਹੋਰ
ਪਿਛਲੀ ਵਾਰ ਮੈਂ ਤੇ ਮੰਮੀ ਨੇ ਲਾਈਆਂ ਸੀਗੀਆਂ।
ਨਾ ਨਾ, ਉਹ ਤੇ ਪਿਛਲੀ ਵਾਰ ਲਾਈਆਂ ਦੀਆਂ, ਪਿਛਲੀ ਵਾਰ ਮੈਂ ਹੀ ਲਾਈਆਂ ਦੀਆਂ,
ਹਾਂ, ਪਿਛਲੀ ਵਾਰ ਤੇ ਉਦੋਂ ਪਿਛਲੀ ਵਾਰ ਲਾਈਆਂ।
ਪਿਛਲੀ ਵਾਰੀ ਲਾਈਆਂ ਸੀ ਅਸੀਂ ਦਿਵਾਲੀ ਦੇ ਦਿਨ ਉਹ ਵੀ।
ਤਾਂ ਹੀ ਤਾਂ ਮੈਂ ਪਾਪਾ ਜੀ ਤੁਸੀਂ ਨਾ ਟੈਨਸ਼ਨ ਲਓ। ਦੇਖ ਮੰਮੀ ਦੀ ਕਿੰਨੀ ਟੈਨਸ਼ਨ ਆ, ਆਰਾਮ ਨਾਲ ਆਰਾਮ ਨਾਲ ਕਹਿੰਦਾ। ਤਾਂ ਹੀ ਤਾਂ ਮੈਂ ਹੋਇਆ ਮੂਹਰੇ ਭਾਈ, ਮਾਤਾ ਨੂੰ ਕਰਿਆ ਸਾਈਡ। ਹੈਂ
ਪਾ ਹਨਾ, ਮੁੰਡੇ ਦਾ ਫਿਕਰ ਨਹੀਂ ਹੈਗਾ ਹੈ? ਮੁੰਡੇ ਦਾ ਫਿਕਰ ਨਹੀਂ ਹੈ।
ਉਹ ਸਾਡਾ ਗਰੀਬ ਹਾਂ,
ਤੇਰਾ ਜ਼ਿਆਦਾ ਮੰਮੀ,
ਇਹਨੂੰ ਹਾਏ ਵੀ ਐਨਕ ਲਾਈ ਵੀ ਕਿਤੇ ਫੁੜਕ ਕੇ ਨਾ,
ਜਿੱਦਾਂ ਉੱਥੇ ਗਿਰ ਗਈ ਸੀਗੀ ਮੰਮੀ ਬੱਸ ਤੇ।
ਹਾਂ ਵੀ ਕਿਤੇ ਫੁੜਕ ਕੇ ਨਾ ਗਿਰ ਜਵੇ। ਹਾਂ
ਮੰਮੀ ਸਹੀ ਗੱਲ ਆ। ਤੁਸੀਂ ਐਨਕਾਂ ਤਾਰੇ ਦਓ।
ਸੱਚੀ ਗੱਲ ਆਹੀ ਹੁੰਦਾ ਏ।
ਮੰਮੀ ਨੇ ਤਾਰਤੀਆਂ ਜਦ।
ਮੈਂ ਤਾਂ ਤਾਰੇ ਦਿੱਤੀਆਂ, ਫੁੜਕ ਕੇ ਨਾ ਗਿਰ ਜਾਵਾਂ।
ਉਹ ਨਹੀਂ ਗਿਰਦੇ, ਆਹੀ ਟੀਨਾਂ ਹੀ ਕੰਮ ਆ ਰਹੀਆਂ ਹੁਣ ਅੱਜ
ਹੋਰ ਲੈ
ਭਾਈ।
ਵੀ ਤਾਂ ਪਲੱਗ ਫਿਰ ਪਰਾਂ ਲਾਉਣਾ,
ਜ਼ਿਆਦਾ ਨੂੰ ਗਾਂਹ ਨੂੰ ਨਾ ਹੋਵੋ।
ਲੱਗ ਉਹ ਉੱਥੀ,
ਜ਼ਿਆਦਾ ਗਾਹਾਂ ਨਾ ਹੋ ਭਾਈ, ਦੇਖ
ਨਹੀਂ, ਪਲੱਗ ਮੇਰੇ ਕਮਰੇ ਦਾ ਬਾਹਰ ਤੇ ਜਿਹੜਾ ਸੁੱਚ ਆ।
ਉਹ ਨਹੀਂ ਆ ਹੁਣ ਉਧਰ ਨੂੰ ਲਾਉਂਦੇ ਨੇ ਜਾਣਾ, ਫਿਰ ਉਹ ਉੱਥੇ ਜਾ ਕੇ ਮੁੱਕਣੀ,
ਉਹ ਤਾਂ ਲਾ ਦੇਣੀ ਆ।
ਅੱਛਾ, ਉਹ ਤਾਂ ਠੀਕ ਆ।
ਹਾਂ ਅੱਗੇ ਦੋ ਦੋ ਲੜੀਆਂ ਲਾਤੀ ਦੀ, ਮੈਂ ਕਹਿੰਦੀ ਕਿ ਜ਼ਿਆਦਾ ਵਧਾਤੀ ਤੇ ਪਹੇਠਾਂ ਨੂੰ
ਉੱਥੇ ਜਾ ਕੇ ਮੁੱਕਣ। ਹੈਂ ਅੱਗੇ ਤਾਂ ਇੱਕੇ ਲੜੀ ਇੱਥੇ ਹੀ ਮੁਕਾਤੀ ਦੀ, ਜਦ ਤਾਂ ਬਹੁਤ ਨੀਵੀਆਂ ਕਰਤੀਆਂ ਦੀਆਂ।
ਨਹੀਂ, ਇੱਕ ਪੂਰੀ ਲਾ ਕੇ ਅੱਧੀ ਡਬਲ ਲਾਤੀ ਸੀਗੀ।
ਲੈ ਮੈਂ ਹੋਰ ਦਵਾਂ ਉਹ
ਉਹ ਨਹੀਂ ਉੱਧਰ ਹੋਰ ਲਾਈਆਂ ਤੀਆਂ।
ਉਧਰ ਤਾਂ ਹੋਰ ਲਾਈਆਂ ਸੀਗੀਆਂ।
ਹਾਂ ਇੱਕ ਪੂਰੀ ਲਾ ਕੇ ਵੀ ਇਹ ਦੁਬਾਰਾ ਘੁਮਾਤੀ ਤੀ।
ਹੂੰ
ਲੜੀ ਬਹੁਤ ਬੜੀ ਆ ਇਹ,
ਹੂੰ
ਆ ਤਾਂ ਬਥੇਰੀ ਪਈਆਂ ਲੈ।
ਇਹ ਤਾਂ ਉੱਧਰ ਲਾ ਕੇ ਵੀ ਮੰਮੀ ਵੱਧ ਜਾਣੀ, ਦੇਖੀ ਤੂੰ।
ਹੂੰ
ਇਹ ਮੈਨੂੰ ਜਿੱਥੇ ਤੱਕ ਲੱਗਦਾ ਨਾ, ਉੱਧਰ ਲਾ ਕੇ ਵੀ ਵੱਧ ਜਾਣੀ। ਇਹ ਤਾਂ ਆਪਾਂ ਜੇ ਇਹਨੂੰ ਥੋੜੀ ਹੋਰ ਥੱਲੇ ਤਾਰ ਲੈਂਦੇ ਫਾਇਦਾ ਹੀ ਤਾਂ।
ਹਾਂ ਕਿੰਨੀ ਕਿੰਨੀ ਤਾਰੀ ਹੁਣ
ਤਾਰੀ ਤਾਂ ਹੁਣ 2.5-2.5 ਕੁ ਫੁੱਟ ਆ, 3-3 ਆ। ਚੱਕੋ ਤਾਂ ਲੜੀਆਂ ਬਿਨਾਂ ਬਨੇਰੇ ਦੇ ਵੀ ਬਾਈ ਰਿਸਕ ਜਿਹਾ ਹੀ ਆ ਹੁਣ। ਨਹੀਂ ਹੁਣ ਕਰ ਦੇਣਾ ਇਹਦਾ ਕੰਮ।
ਹਾਂ।
ਉਹ ਮੈਂ ਸੋਚਦਾ ਏ ਵੀ ਚੱਲ ਉੱਪਰ ਦੋ ਕਮਰੇ ਪਾਉਂਗੇ ਜਦੇ ਕਰੂੰਗੇ, ਉੱਪਰ ਦੋ ਕੁ ਕਮਰੇ ਛੱਤ ਲਾਂਗੇ।
ਇਹ ਸੋਚ ਕੇ ਆਪਾਂ ਨਹੀਂ ਲਾਣੇ ਨਹੀਂ, ਜੇ ਲਾ ਲਏ ਫਿਰ ਆਪਾਂ ਹਟਾਣੇ ਨਹੀਂ।
ਉਹ ਫਿਰ ਆਏ ਆ, ਫਿਰ ਘੜੀ ਘੜੀ ਕੰਮ ਨਹੀਂ ਹੁੰਦਾ ਹੈਗਾ।
ਉਹ ਫੇਰ ਇਹ ਕੰਮ ਰੋਜ਼ ਰੋਜ਼ ਨਹੀਂ ਨਾ ਹੁੰਦੇ
ਇੱਕ ਵਾਰੀ ਮਿਸਤਰੀ ਲੱਗ ਗਿਆ ਫੇਰ ਸਾਰਾ ਕੰਮ ਹੋ ਜਾਂਦਾ।
ਉਹੀ ਤਾਂ ਕਹਿੰਦੇ ਆ, ਇੱਕ ਵਾਰ ਲਾਉਣੇ ਨਹੀਂ, ਜੇ ਲਾ ਲਏ ਤਾਂ ਆਪਾਂ ਹਟਾਉਣੇ ਨਹੀਂ ਮੁੜ ਕੇ।
ਬਾਈ, ਡਰ ਹੀ ਲੱਗਦਾ।
ਤੇ ਸੋਚਣਾ ਹਟਾਈਏ ਕਿ ਨਾ ਹਟਾਈਏ।
ਆ ਨਹੀਂ
ਹੁਣ ਸਾਡੀ ਨਾ ਵਿਆਹ ਤੇ ਪਹਿਲਾਂ ਬਣੀ ਸੀ ਸਲਾਹ ਜੀ ਵੀ ਉੱਪਰ ਚੱਲ ਦੋ ਕੁ ਕਮਰੇ ਛੱਤ ਦਿੰਦੇ ਆ, ਜਿੱਦਾਂ ਸ਼ਹਿਰ ਮਾ ਨਹੀਂ ਹੁੰਦਾ ਵੀ ਮੂਹਰੇ ਮੂਹਰੇ ਦੋ ਕਮਰੇ ਛੱਤ ਲਓ, ਪਿੱਛੇ ਵਿਹੜਾ ਹੋ ਜਾਣਾ ਹਨਾ, ਵੀ ਮੂਹਰੇ ਤੇ ਫਰੰਟ ਐਨ ਵਧੀਆ ਲੱਗਦਾ ਕੋਠੀ ਦਾ ਅੱਜ ਕੱਲ੍ਹ।
ਵਿਆਹ ਨੂੰ ਛੱਤ ਲੂੰਗੇ, ਪਰ ਵਿਆਹ ਇੱਕਦਮ ਆ ਗਿਆ।
ਇਹ ਵਿਆਹ ਏ ਭਾਈ ਐਟ ਏ ਟਾਈਮ
ਵਿਆਹ ਆਇਆ ਜਿਵੇਂ ਮੀਂਹ ਸ਼ਰਾਟੇ ਨਾਲ ਆਂਦਾ।
ਵਿਆਹ ਝੱਟ ਮੰਗਣੀ ਭੱਟ ਵਿਆਹ ਵਾਲਾ ਕੰਮ ਹੋ ਗਿਆ।
ਹੋਰ।
ਫੇਰ ਸਾਰਾ ਕੰਮ ਅਸੀਂ ਵਿਚਾਲੇ ਹੀ ਰੋਕਤਾ। ਅਸੀਂ ਕਿਹਾ ਪਹਿਲਾਂ ਹੁਣ ਵਿਆਹ ਦਾ ਹੀ ਨਿਬੇੜੀਏ, ਉਹ ਤੇ ਬਾਅਦ ਫਿਰ ਦੇਖਾਂਗੇ। ਫੇਰ ਤੁਹਾਨੂੰ ਪਤਾ ਸਾਲ ਬੰਦਾ ਘੱਟੋ ਘੱਟ ਵੀ 6 ਮਹੀਨੇ ਸਾਲ ਫੇਰ ਉੱਦਾਂ ਲੱਗ ਜਾਂਦੇ ਆ ਤਾ ਪਾਉਣ ਨੂੰ।
ਛੱਡ ਦੇਣਾ ਇਹਦੇ ਕਿਆ ਹਨਾ।
ਤੁਹਾਨੂੰ ਪਤਾ ਹੀ ਆ ਜ਼ਿਮੀਦਾਰ ਬੰਦੇ ਦਾ ਹਰੇਕ ਦਾ ਹੀ ਆਹੀ ਹੀਲਾ ਏ ਹਰੇਕ ਦਾ ਬਾਈ।
ਹੂੰ
ਅੱਜ ਤੱਕ ਹੈ ਨਹੀਂ ਵੀ ਕਿਸੇ ਦੇ ਘਰਾਂ ਹੁਣ ਜਿੱਦਾਂ ਕਈਆਂ ਦੇ ਘਰ ਤੇ ਬਾਈ 7-7 ਕਰੋੜ ਨਿਕਲਦਾ, ਸਾਡੇ ਤਾਂ ਹੈ ਨਹੀਂ ਭਾਈ।
ਹਾਂ
ਐਵੇਂ ਹੀ ਦਾ ਕਿਸੇ ਨੂੰ ਕੋਈ ਗੱਲ, ਹਰੇਕ ਦੇ ਕਰਮਾਂ ਦਾ ਫਲ ਆ।
ਹਾਂ ਹਾਂ।
ਜੋ ਕਿਸੇ ਦੇ ਕਰਮਾਂ 'ਚ ਮਾਲਕ ਨੇ ਲਿਖਿਆ ਵਾ ਭਾਈ, ਉਹ ਬੰਦੇ ਨਾਲ ਉਹ ਕੰਮ ਹੋਣਾ ਹੀ ਹੋਣਾ ਬਾਈ।
ਹੂੰ, ਉਹ ਤਾਂ ਹੈ।
ਪਿੱਛੇ ਆਹ ਚੀਜ਼, ਆਹ ਚੀਜ਼ ਦੇਖ ਕੇ ਨਾ ਮੈਨੂੰ ਮੰਮੀ ਪਿਛਲੇ ਸਾਲ ਦੀ ਯਾਦ ਆ ਗਈ।
ਹੂੰ
ਪਿਛਲੇ ਸਾਲ ਨਾ ਉਹਨਾਂ ਨੇ ਐਂ ਬਟੇ ਜੇ ਖਲਾ ਖਲਾ ਕੇ ਲਪੇਟੀਆਂ ਹੋਈਆਂ ਦੀਆਂ ਇਹ ਗੋਲ ਲੜੀਆਂ।
ਹੂੰ।
ਮੈਂ ਥੱਲੇ ਤਾਰੇ ਕਰਾਂ ਅੜੀਆਂ ਦੋ ਇਹ ਆਏ ਸੱਪ ਮੰਗਣਾ ਆਏ ਉਲਝ ਜੇ ਕਰੇ ਮਸੀਂ ਲਾਈਆਂ।
ਬਲ, ਹਾਂ, ਬਹੁਤ ਪੈਂਦੇ ਤੇ ਪਹਿਲਾਂ ਬਹੁਤ ਬਲ ਪੈਂਦੇ ਤੇ ਇਹਨੂੰ, ਬਲੇ ਬਹੁਤ ਪਏ ਆ ਪਿਛਲੇ ਸਾਲ।
ਹੋਰ ਬਹੁਤ ਔਖੀਆਂ ਲਾਈਆਂ ਪਿਛਲੇ ਸਾਲ ਤਾਂ, ਇੰਨੀਆਂ ਔਖੀਆਂ ਲਾਈਆਂ ਨਾ ਕੋਈ ਗੱਲੇ ਛੱਡ ਦੋ।
ਬਲ ਤਾਂ ਇਹਨੂੰ ਹੁਣ ਵੀ ਪੈਂਦਾ,
ਨਹੀਂ ਹੁਣ ਘੱਟ ਪੈਂਦਾ।
ਜਦ ਆਪਾਂ ਇਕੱਠੀ ਕਰ ਦਿੰਦੇ ਫੇਰ ਬਲ ਪੈਂਦਾ।
ਮੰਮੀ ਲੜੀ ਕਿੰਨੀ ਕੁ ਰਹਿੰਦੀ ਆ ਹਜੇ ਤਾਂ ਖਾਸੀ ਪਈ।
ਹਾਂ, ਇਹ
ਡਬਲ ਲੱਗ ਜਾਣੀ।
ਡਬਲ ਤਾਂ ਲੱਗ ਜਣੀ ਫੇਰ ਇੱਧਰ ਤਾਂ ਜੇ ਥੋੜੀ ਥੋੜੀ ਥੱਲੇ ਤਾਰ ਦਿੰਦੇ ਹੋਰ।
ਤਾਰ ਤੇ ਫਿਰ ਹੋਰ ਮਾੜੀ ਜਿਹੀ ਹੁਣ ਹੋਰ ਕਿਆ ਹੁਣ ਲੱਗਿਆ ਪਤਾ ਹੈ।
ਕਿੰਨੀ ਕੁ ਤਾਰੀ ਵੀ ਆ?
ਤਾਰ ਤੇ ਫਿਰ ਬਹੁਤ ਪਈ ਆ ਤਾਂ
ਲੜੀ ਦਾ ਬਹੁਤ ਪਈ ਆ,
ਮੈਨੂੰ ਬਹਿ ਕੇ ਹੀ ਦੇਖਣਾ ਪੈਣਾ।
ਅੱਟ ਤਾਂ ਆ ਗਈ।
ਪਰ ਆਏ ਆ ਵੀ ਜੇ
ਡਬਲ ਲਾ ਦੋ ਫਿਰ ਜ਼ਿਆਦਾ ਸੋਹਣੀ ਲੱਗੂਗੀ।
ਫਿਰ ਉੱਧਰ ਰਹਿ ਜਾਣੀ।
ਫੇਰ ਉੱਧਰ ਰਹਿ ਜਣੀ।
ਫਿਰ ਦੂਈ ਲਾਈਟ ਨਹੀਂ ਚੱਲਦੀ, ਇੱਕ ਹੋਰ ਪਿਆ ਸੀਗਾ।
ਉਹ ਤਾਂ ਥੋੜੀ ਆ, ਕਾਲੀ ਖਰਾਬ ਹੋ ਗਈ, ਕਾਲੀ ਟੁੱਟ ਕਈ ਜਗ੍ਹਾ ਤੇ ਟੁੱਟ ਗਈ।
ਉਹ ਨਹੀਂ ਉਹ ਕਿ ਨਹੀਂ ਜਾਣਦੀ ਏਦਾਂ ਹੀ, ਕੋਈ ਗੱਲ ਨਹੀਂ।
ਉੱਥੇ ਪਾਣੀ ਵੀ ਆ।
ਜੇ ਵੱਧ ਗਈ ਉੱਧਰ ਨੂੰ ਘੁਮਾ ਦੂੰਗੇ।
ਮੂਹਰੇ ਨੂੰ
ਹੂੰ
ਆਹੋ ਐ ਤਾਂ।
ਦੇਖ ਲੈ, ਆਹ ਪਰਲੇ ਪਾਸੇ ਅੱਛਾ, ਪਾਣੀ ਗਰਮ ਲੱਗ ਜਾਂਦਾ ਕਿਤੇ, ਉਹੀ ਕੰਮ ਨਾ ਹੋਵੇ।
ਉਹ ਆਏ ਆ ਫੇਰ ਫੁੱਟ ਫੁੱਟ ਹੁਣ ਫੇਰ ਸਾਰਾ ਉਹ ਕਰਨਾ ਪੈਣਾ। ਉਹ ਨਹੀਂ ਬਾਪਾ ਜੀ, ਟੀਨਾ ਆਪਾਂ ਨੂੰ ਰੱਖ ਲੈਣੀ ਹੈ ਇੱਥੇ ਤਾਂ।
ਟੀਨਾ ਆਪਾਂ ਰੱਖ ਦੇਣੀ, ਟੀਨਾ ਆਪਾਂ ਨੂੰ ਆ ਜਾਣੀ।
ਪਾਣੀ ਇਹਦਾ ਵਾਟਰ ਪ੍ਰੂਫ ਹੀ ਹੁੰਦੀਆਂ, ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਪਾਣੀ ਪੂਣੀ ਦਾ।
ਆਹੋ ਫਿਰ ਉਧਰ ਨੂੰ ਹੀ ਘੁਮਾ ਲਓ, ਫਿਰ ਦੂਏ ਪਾਸੇ ਨੂੰ ਘੁਮਾ ਦਿਓ।
ਲੈ ਚੱਲ,
ਛੋਟੂ ਦਾ ਕਮਰਾ ਪਾਇਆ ਵਾ ਜਿੱਧਰ ਦਾ, ਪਰ ਧਿਆਨ ਨਾਲ ਉਤਰਿਓ ਹੁਣ।
ਗੱਟੀਆਂ ਜਿਹੀਆਂ ਲਿਆਣੀਆਂ ਦੀਆਂ, ਗੱਟੀਆਂ ਜਿਹੀਆਂ ਭੁੱਲ ਗਈ।
ਹੂੰ।
ਬੱਟੀਆਂ ਹੇਠਾਂ ਪਈਆਂ ਦੀਆਂ, ਮੈਂ ਹੁਣ ਲਿਆਈ ਨਹੀਂ। ਮੈਂ ਕਿਹਾ ਹੈਗੀਆਂ ਉੱਪਰ ਤੇ ਬਥੇਰੇ ਆਹ ਪਈਆਂ ਟਾਈਲਾਂ ਦੇ ਨਾ ਟੁੱਟੇ ਵੇ।
ਥੱਲੇ ਪਈਆਂ ਦੀਆਂ, ਥੱਲੇ ਪਈਆਂ ਏ, ਫੇਰ ਉੱਪਰ ਲਾ ਲੈਣੀਆਂ ਦੀਆਂ, ਹੱਥ ਹੋ ਗਈ ਦਾ।
ਹਾਂ, ਕੱਟੀ ਤਾਂ ਅੰਦਰ ਹੋਣੀ ਆ ਇਹ ਤਾਂ। ਚਲ ਆਹੀ ਠੀਕ ਹੈ ਹੁਣ। ਲੈ
ਜਿਹੜੀ ਚੀਜ਼ ਨਾਲ ਸਰਨ ਡਿਆ ਸਾਰੋ।
ਮੈਨੂੰ ਐ ਤਾਂ ਵੀ ਉੱਪਰ ਉਹ ਹੈਗੀਆਂ ਪਰ ਮੈਂ ਆਪ ਤੇ ਟੁੱਟੇ ਵੇ।
ਹੂੰ ਹੂੰ।
ਹਾਂ,
ਚੁੱਪ ਮੰਮੀ, ਚੁੱਪ ਰਹੋ।
ਵਾਲ ਮੰਮੀ ਦੁਬਾਰਾ ਫੇਰ ਪੈ ਗਏ ਸਾਰੇ,
ਲੈ ਉਹ ਚੱਕਰ ਹਲੇ ਪੈ ਗਿਆ, ਇੱਕ ਨਹੀਂ ਫੜੋਗੇ ਨਾ ਗੁੱਛਾ ਜਾ।
ਗੁੱਛਾ ਜਿਹਾ ਹੀ ਬਣ ਗਿਆ ਐਨ ਫੇਰ।
ਆਵਾਂ।
ਹੁਣ ਲੱਗਿਆ ਵਾ ਤਾਂ ਹੈਗਾ ਮੈਂ ਕੱਢਣ, ਦੇਖ ਲਾ ਹੌਲੀ ਹੌਲੀ ਕੱਢ ਰਿਹਾ। ਲੜੀ ਹਜੇ ਵੀ ਦੇਖ ਲਾ ਮੰਮੀ, ਖਾਸੀ ਪਈ ਆ।
ਹਾਂ, ਪਰ ਆਏ ਨਾ, ਅਸੀਂ ਪਿਛਲੇ ਸਾਲ ਇੱਧਰ ਨਹੀਂ ਨਾ ਲਾਈ ਹੈਗੀ, ਇੱਧਰ ਹੋਰ ਲਾਈਆਂ ਦਿੱਤੀਆਂ।
ਹਾਂ, ਉੱਧਰ ਜ਼ਿਆਦਾ ਲਮਕਾਈਆਂ ਹੋਈਆਂ ਤੀਆਂ।
ਐਨੀ ਇੰਨੀ ਤਾਂ ਹੈਗੀਆਂ ਅੰਦਰ ਰੋਜ਼ੇ ਰੋਜ਼ੇ ਸਾਨ ਜਿਹੜੀਆਂ।
ਹਾਂ, ਜ਼ਿਆਦਾ ਲਮਕਾਈਆਂ ਵੀ ਤੇ ਉਹਦੇ ਬਾਅਦ ਵੀ ਦੁਬਾਰਾ ਡਬਲ ਘੁੰਮ ਗਈ ਸੀ ਫੇਰ।
ਹਾਂ, ਦਵਾ ਲਾਤੀ ਤੀ।
ਇਹ 90 ਮੀਟਰ ਲੜੀ ਆ।
ਅੱਛਾ।
300 ਫੁੱਟ।
ਹੁਣ ਪਤਾ ਲੱਗ ਜਾਣਾ ਗਾਹ ਨੂੰ, ਸੀ ਨਿਸ਼ਾਨੀ ਲਾ ਦੇਣੀ ਵੀ ਇੱਥੇ ਤੱਕ ਆਉਂਦੀਆਂ ਇਹ।
ਹਾਂ, ਇਹ 300 ਫੁੱਟ ਲੰਬੀ ਲੜੀ ਆ ਇਹ।
ਉੱਧਰ ਜ਼ਿਆਦਾ ਕਰਦੇ ਕਰਨੀ ਇਹ। ਹਾਂ
ਹੁਣ ਦੇਖ ਲੈ ਤੂੰ, ਘੱਟੋ ਘੱਟ ਵੀ ਬਲ ਪੈ ਕੇ ਕਿੰਨੀ ਉੱਧਰ, ਬਾਕੀ ਆਏ ਨੂੰ 20 ਫੁੱਟ ਤਾਂ ਆਏ ਨੂੰ ਇਹ ਆ ਗਈ। ਹਜੇ ਮੈਂ ਕਹਿੰਦਾ ਜ਼ਿਆਦਾ ਨਹੀਂ ਤਾਂ 50 70 70 80 ਫੁੱਟ ਆ ਇੱਥੇ ਪਈ ਹੋਣੀ ਉੱਪਰ।
ਹਾਂ, ਚਾਹੀ ਇੱਥੇ ਡਬਲ ਕਰਦੀ ਫਿਰ।
ਚੱਲ ਦੇਖਦਾ ਹੁਣ, ਕਰਦੇ ਆ ਕੋਈ ਹੱਲ, ਨਹੀਂ ਤਾਂ ਫੇਰ ਉੱਪਰੇ ਗੁੱਛਾ ਜਿਹਾ ਬਣਾ ਕੇ ਉੱਪਰੇ ਰੱਖ ਦੂੰਗਾ।
ਹੋਰ ਚੱਲ ਕਰਦੀ ਇੱਥੇ ਨੂੰ ਕਰਦੀ, ਮੂਹਰੇ ਨੂੰ ਗੁੱਛਾ ਬਣਾ ਦੀ ਫਿਰ।
ਜੇ ਆ ਗਿਆ, ਜੇ ਸਾਰੀਆਂ ਪੂਰੀਆਂ ਆ ਗਈਆਂ, ਫੇਰ ਵੀ ਵਾਧੂ ਹੋਈਆਂ ਤੇ ਗੁੱਛਾ ਜਿਹਾ ਬਣਾ ਕੇ ਇੱਥੇ ਰੱਖ ਦੇਣੀਆਂ ਉੱਪਰੇ।
ਹਾਂ, ਆਹੋ ਆਹੋ,
ਠੀਕ ਨੀ?
ਡਬਲ ਕਰਦੀ, ਡਬਲ ਕਰਕੇ ਗੁੱਛਾ ਦੇਖ ਲਈ, ਜੇ ਬਚ ਗਿਆ ਫੇਰ ਵੀ।
ਆਹੋ
ਚੱਲ ਹੁਣ ਹੋ ਗਈ ਹਨਾ ਹੌਲੀ।
ਲੈ ਭਾਈ, ਉਹ ਕੁਛ ਨਹੀਂ ਹੁੰਦਾ ਮਾਤਾ।
ਜੇ ਇੱਥੇ ਦੀ ਟਾਂਕਾ ਟੁੱਟ ਗਿਆ, ਇੱਕ ਗਿਆ ਗਈ, ਫਿਰ ਕੋਈ ਵੀ ਨੀ ਬਣਨੀ।
ਆਹੋ, ਸਾਰੀਆਂ ਤਾਰਾਂ ਇਹਦੇ ਵਿੱਚੇ ਆ ਨਾ।
ਹਾਂ, ਕਹਿੰਦਾ ਕੁਝ ਨਹੀਂ ਹੁੰਦਾ।
ਗਈ ਕਿ ਗਿਆ?
ਮੈਂ ਤਾਂ ਬਾਈ ਬਹੁਤ ਨਾਜ਼ੁਕ ਚੀਜ਼ ਹੈ।
ਹੋਰ ਹੋਰ ਗੌਰ ਗੱਲ ਕਰਨੀ ਪੈਂਦਾ ਭਾਈ ਕੰਮ।
ਉਹ ਜੇ ਬੰਦੇ ਜ਼ਿਆਦਾ ਬੜੀਆਂ ਵੱਢਦੇ ਸਾਈਆਂ ਨੂੰ।
ਲੈ ਸੁਣ ਲੈ, ਓਏ ਰੱਸੀ ਹੈ, ਇਹ ਰੱਸੀ ਹੈ,
ਹਾਂ,
ਉਹ ਤਾਂ
ਇਹ ਰੱਸੀ ਥੋੜਾ ਵੀ ਤਾਰਾ ਚੋੜਾ ਹੋ ਜੂਗੀ।
ਯਾਰ ਤਾਏ, ਇਹ ਕਿਆ ਫੇਰ ਬਾਲ ਲੀਆਂ।
ਹਾਂ,
ਇਹਦਾ ਕਹਿਣਾ ਖਾਲੀ, ਇਹਦਾ ਕਹਿਣਾ ਵੀ ਛੋੜਾ ਖਾਲੀ ਕੱਖਾਂ ਬਾ ਕੱਖ ਵੱਢਣੇ।
ਨੂਰੇ ਨੂਰੇ ਕਿੱਥੇ ਆ ਮੈਂ?
ਆ ਉਹ ਵੀ ਜ਼ਿਆਦਾ ਬੜਾ ਤਾਂ ਵੱਢ
ਉਹ ਵੱਢ ਲੈਂਦੇ ਜ਼ਿਆਦਾ ਬੜਾ।
ਤਾਏ ਨੇ ਤਾਂ ਸਿਰੇ ਹੀ ਲਾ ਤੀ।
ਹੋਰ
ਕਹਿੰਦਾ ਜੇ ਜ਼ਿਆਦਾ ਬੜੀ ਆ ਸਾਲੀ ਨੂੰ ਵੱਢ ਲਓ।
ਇਹਦਾ ਕਹਿ ਭਰੀ ਉਹ ਪਾਉਣੀ ਆ।
ਨੂਰੂ ਕਟਾਈ ਹੋਣੀ।
ਲਓ ਭਾਈ ਹੁਣ ਮੰਮੀ ਦੱਸ ਦੇ ਹੁਣ ਮੈਨੂੰ ਉੱਪਰ ਤੇ ਬਸ ਓਕੇ ਆ।
ਆ ਦੇ ਹੋਰ। ਬਸ ਬਸ, ਹਾਂ ਹਾਂ,
ਆਏ ਨੂੰ ਵਧਾਵਾਂ ਥੋੜੀ?
ਬਣਾ ਦੇ ਬਸ। ਹਾਂ ਠੀਕ ਹੈ,
ਇੱਥੇ ਠੀਕ ਆ ਨਾ?
ਠੀਕ ਹੈ। ਨੀਗਾ
ਕਿਤੇ ਕਿਤੇ ਤਾਂ ਗੱਟੀਆਂ ਹੈਗੀਆਂ ਪਿਛਲੇ ਸਾਲ ਵਾਲੀਆਂ,
ਹਾਂ। ਓਏ ਇੱਧਰ ਆ ਨੂਰੂ, ਪਾਣੀ ਕੋਲ ਨਹੀਂ ਜਾਣਾ, ਇੱਧਰ ਆ ਜਾਓ।
ਕਿਤੇ ਕਿਤੇ ਬੜਾ ਔਖਾ ਹੁੰਦਾ ਕਿਤੇ ਕਿਤੇ ਤਾਂ।
ਲੈ, ਹੈ ਤਾਂ ਹੈ ਤੇ ਗੱਟੀਆਂ, ਮੈਨੂੰ ਤਾਂ ਆ ਵੀ ਉੱਪਰ ਪਈਆਂ ਐ, ਮੈਂ ਤਾਂ ਨਹੀਂ ਤਾਰੀਆਂ।
ਆ ਪੰਜ ਸੱਤ ਤਾਂ ਉਰੇ ਪਈਆਂ।
ਬਸ ਆ ਜਾਣਾ, ਕੁਛ ਇੱਟਾਂ ਦੇ ਦਿੰਦੇ ਆ। ਹੋਰ ਤਾਰ ਦੇ।
ਕਿੱਥੇ ਕਿੰਨਾ ਕੁ ਹੋਰ?
ਬਸ।
ਹੈ ਬਸ।
ਬਸ ਬਸ
ਕਟਾਈ ਹੋਣੀ ਨੂਰ ਦੀ, ਹੁਣ ਦੇਖਿਓ ਕਟਾਈ ਹੋਣੀ ਇਹਦੀ।
ਪੁੱਤ ਇੱਧਰ ਆ।
ਲੈ ਭਾਈ, ਹੁਣ ਲੜੀਆਂ
ਲੈ ਤੇ
ਚੱਲ ਰਹੀਆਂ।
ਇੱਕ ਤਾਂ ਉਹ ਕਰਦੇ, ਇੱਟਾਂ ਦੇਵਾਂ?
ਹੈਂ?
ਇੱਟਾਂ ਦੇਵਾਂ?
ਆ ਹਜੇ ਗੱਟੀਆਂ ਹੈਗੀਆਂ ਮੇਰੇ ਕੋਲ।
ਉਹ ਤਾਂ ਚਲੋ, ਉਹ ਤਾਂ ਚਲੋ।
ਪਹਿਲਾਂ ਲਾਈਆਂ ਵੀ ਆ ਨਾ, ਉਹਨਾਂ ਨਾਲ ਸਰੀ ਜਾਂਦਾ।
ਨਹੀਂ, ਆ ਤਾਂ ਨਵੀਆਂ ਹੈ।
ਹੋਰ ਲਾਉਣ ਲੱਗੇ ਵੇ?
ਪਈਆਂ ਹੁਣੇ ਗੱਟੀਆਂ ਉੱਪਰੇ ਪਈਆਂ ਤੀਆਂ।
ਅੱਛਾ।
ਇਹ ਗੱਟੀਆਂ ਕੁਛ ਤਾਂ ਵਿਆਹ ਵਾਲੇ ਹੀ ਛੱਡ ਗਏ ਵੇ।
ਆਹੋ, ਉਹੀ ਰਹਿ ਗਈ ਹੋਣੀਆਂ।
ਹੋਰ ਕਿਆ।
ਕਿੰਨੀਆਂ ਕਾ?
ਉਹ ਤਾਂ ਮੇਰੇ ਪਈ ਤੇ ਡੱਬੀ ਜੀ ਪਈ ਤੇ ਗੱਟੀਆਂ ਜੀ, ਲਫਾਫਾ ਜਿਹਾ ਨਾ ਨਾ ਉਹ।
ਆ ਬੜੀਆਂ ਗੱਟੀਆਂ ਉਹਨਾਂ ਦੀ, ਆ ਬੜੀਆਂ ਗੱਟੀਆਂ ਉਹਨਾਂ ਦੀਆਂ ਹੀ ਆ।
ਨਾ ਕਿੰਨੀਆਂ ਕੁ ਪਈਆਂ?
ਮੋਟੀਆਂ ਜ਼ਿਆਦਾ ਦੀਆਂ, ਬਸ ਆਹੀ ਦੀਆਂ ਚਾਰ ਪੰਜ ਕੇ ਦੀਆਂ।
ਚੱਲ ਫਿਰ ਠੀਕ ਆ, ਮੈਂ ਕਿਹਾ ਜ਼ਿਆਦਾ ਹੀ ਆ ਕਿਤੇ।
ਚੱਲ ਕੁਛ ਨਾ ਕੁਛ ਸਰੇ ਗਿਆ।
ਹੋਰ ਹੋਰ।
ਜਾਂਦੇ ਚੋਰ ਦੀ ਲੰਗੋਟੀਏ ਸਹੀ।
ਨੂਨੇ, ਇੱਧਰ ਆ ਜਾ ਪੁੱਤ।
ਦੋ ਚਾਰ ਕਿਆ ਕਹਿੰਦੇ ਆ ਇਹਨਾਂ ਨੂੰ
ਹੋਰ ਕਰ।
ਹੋਰ
ਤੁਸੀਂ?
ਬਸ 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 ਬਸ, ਥੋੜੀ ਜ਼ਿਆਦਾ ਹੋ ਗਈ
ਬਸ
ਨਾ ਕੋਈ
ਮਾੜੀ ਜੀ, ਬਸ।
ਜ਼ਿਆਦਾ ਹੋ ਗਈਆਂ।
ਨਹੀਂ ਜਾਂਦੇ ਜੋ ਵੀ ਨਹੀਂ।
ਹੋਰ ਕਿਆ ਤਾਇਆ ਜੀ?
ਲੈ ਭਾਈ, ਲੜੀਆਂ ਵਾਲਾ ਕੰਮ ਵੀ ਹੁਣ ਨਿਬੜਿਆ।
ਉਹਨੂੰ ਰੇ
ਪੁੱਤ ਤੂੰ
ਮੈਂ ਆ ਗਿਆ।
ਕੁਝ ਵੱਜੂਗਾ ਉੱਪਰ ਤੇ।
ਮੰਮੀ ਨੇ ਮੇਰੀ ਜਾਨ ਖਾਧੀ ਪਈ ਸੀ, ਉਹ ਲੜੀਆਂ ਲਾ ਦੇ, ਲੜੀਆਂ ਲਾ ਦੇ।
ਹੋਰ ਕਿਆ।
2 ਦਿਨ ਤਾਂ ਰਹਿ ਗਏ ਦੀਵਾਲੀ 'ਚ।
ਆਹੋ
ਕੱਲ ਦਾ ਦਿਨ ਹੈ, ਪਰਸੋਂ ਦਾ ਦੀਵਾਲੀ ਹੈ।
ਆਹੋ।
ਕਿਤੇ 20 ਤਰੀਕ ਦੀ ਮਨਾਉਣ ਡਿਆ, ਕਿਤੇ 21 ਤਰੀਕ ਦੀ।
ਹੁਣ ਲਾਣੀ ਜਿੱਦਣ ਜਿੱਦਣ ਪੈ ਇੱਕ।
ਉਹ ਆਪਾਂ ਤਾਂ ਬਾਈ ਜੋ ਸ੍ਰੀ ਅਕਾਲ ਤਖਤ ਸਾਹਿਬ ਤੇ ਹੁਕਮ ਆਇਆ, ਆਪਾਂ ਤਾਂ ਉਹਦੇ ਹਿਸਾਬ ਕੇ ਚੱਲਣਾ।
ਹਾਂ,
ਉੱਥੇ ਤੇ ਹੁਕਮ ਆਇਆ ਵੀ 21 ਤਰੀਕ ਨੂੰ ਮਨਾਉਣੀ ਆ, ਆਪਾਂ 21 ਨੂੰ ਹੀ ਮਨਾਉਣੀ ਆ।
ਠੀਕ ਆ।
ਹਾਂ, ਹੋਰ ਕਿਆ, ਇੱਕੀ ਨੂੰ ਚਾਹੀਦੀ ਫਿਰ।
ਹੋਰ ਹੋਰ, ਕਿਉਂਕਿ ਅਸੀਂ ਤਾਂ ਹੁਣ ਉੱਥੇ ਦੇ ਹੁਕਮ ਕਦੇ ਚੱਲਣਾ।
ਤੇ ਤੂੰ ਇੱਧਰ ਹੋ ਜਾ ਕੋਈ, ਕਈ ਵਾਰ ਥੋੜੀ ਥੋੜੀ ਛੁੱਟ ਜੇ ਕਰਦੀ ਆ। ਤੂੰ ਇੱਧਰ ਹੋ ਜਾ ਬੱਚੇ। ਉਹਦੇ ਚਾਚੂ ਦਾ ਕਾਕਾ ਉਹ ਤੇ ਦੇਖ, ਉਹਦੇ ਚਾਚੂ ਦਾ ਕਾਕਾ ਜਿਹੜੀਆਂ ਆਉਣ ਆਪਾਂ।
ਓਏ ਕਾਕੇ, ਆਇਆ ਪੁੱਤ ਓਕੇ ਓਏ ਓਏ।
ਮੈਂ ਤਾਂ ਅੱਜ ਸਟੇਟਸ ਵੀ ਲਾਇਆ ਹੋਇਆ, ਮੈਂ ਤਾਂ ਅੱਜ ਸਟੇਟਸ ਵੀ ਲਾਇਆ ਹੋਇਆ ਏ ਵੀ ਭਾਈ ਉਹੀ ਜਿਹੜਾ ਵੀ ਗੁਰੂ ਨਾ ਆਪਣਾ ਅਕਾਲ ਤਖਤ ਸਾਹਿਬ ਤੇ ਜਿਹੜਾ ਹੁਕਮ ਆਇਆ ਭਾਈ, ਉਹ 21 ਤਰੀਕ ਦਾ ਆਇਆ, 21 ਤਰੀਕ ਨੂੰ ਮਨਾਉਣੀ ਆ ਦੀਵਾਲੀ ਆਪਾਂ ਨੂੰ।
ਅੱਛਾ। ਹੂੰ।
ਉਹ ਮੈਨੂੰ ਫਿਰ ਬਾਨਾ ਬੂਨਾ ਪੁੱਛੀ ਜਾਂਦੀਆਂ ਦੁੱਧ ਦਾ ਪਾਉਂਦੇ ਨੂੰ, ਉਹ ਬਿੰਦੇ ਕਿਹੜੇ ਦਿਨ ਮਨਾਉਣੀ ਭਾਈ, ਇੱਕਣੇ ਹੀ ਚੱਕਰਿਆਂ ਨੂੰ ਪੁੱਛੀ ਜਾਂਦੇ ਤੇ।
ਆ ਜਾ। ਲੈ। ਹੋਰ ਕੀ ਚੱਪਲ ਆ ਜਾ।
ਮੈਂ ਕਿਹਾ ਭਾਈ ਅਸੀਂ ਤਾਂ ਤਾਂ ਹੀ ਫਿਰ ਮੈਂ ਅੱਜ ਸਟੇਟਸ ਲਾਇਆ। ਮੈਂ ਕਿਹਾ ਭਾਈ ਹੁਣ ਦੇਖ ਲੂੰਗੇ ਜਿਹਨੇ ਦੇਖਣਾ, ਠੀਕ ਨੀ?
ਹੂੰ। ਆ ਚੀਜ਼ਾਂ ਆਪਾਂ ਨੂੰ।
ਮਾੜੀ ਜੀ ਉੱਚੀ ਚੱਕ ਦੇ, ਮਾੜੀ ਜੀ ਉੱਚੀ ਚੱਕ।
ਕਿੰਨੀ ਕੁ ਬਸ।
ਹਾਂ, ਬਸ।
ਤੇ ਵੀ ਭਾਈ ਚਲੋ ਉਹ ਅਗਲੇ ਦੀ ਸ਼ਰਧਾ ਹੈ, ਜੇ ਕਿਸੇ ਨੇ 20 ਨੂੰ ਮਨਾਉਣੀ ਆ, ਹਨਾ।
ਆਹੋ, ਅਗਲੇ ਦੀ
ਹੂੰ।
ਪਰ ਅਸੀਂ ਤਾਂ ਭਾਈ ਅਸੀਂ ਤਾਂ ਜੋ
ਬੋਲਣੀ ਆ, ਆਪਣੇ ਤਾਂ ਅਸੀਂ ਤਾਂ ਆਪਣੇ ਉਹਨੂੰ ਮਨਾਉਣੀ ਭਾਈ ਕੀ।
ਜਿੱਦਾਂ ਕੈਲੰਡਰ ਤੇ ਨਾ 20 ਦੀ ਡੇਟ ਆਉਂਦੀ ਆ, ਉਸ ਹਿਸਾਬ ਨਾਲ ਮਨਾਉਣ ਡੇ ਕਈ ਜਣੇ।
ਕਲੰਡਰਾਂ ਨੇ ਤਾਂ ਸਾਰੇ ਪੰਗੇ ਪਾਏ ਵੇ।
ਲੈ।
ਹਾਂ, ਉਹੀ ਤਾਂ ਕਹਿੰਦੀ, ਕੈਲੰਡਰ ਦੇ ਹਿਸਾਬ ਨਾਲ ਮਨਾਉਣ ਡੇ ਨਾ ਕਈ ਜਣੇ।
ਕਲੰਡਰਾਂ ਨੇ ਤਾਂ ਪੰਗੇ ਪਾਏ ਵੇ ਸਾਰੇ ਹੀ।
ਚੱਲ ਕੋਈ ਨਹੀਂ,
ਆਪਣੇ ਆਪਣੇ ਹਿਸਾਬ ਨਾਲ।
ਭਾਈ ਠੀਕ ਲੱਗਦਾ ਉਦਾਂ ਕਰ ਲੋ, ਪਰ ਆਪਾਂ ਤਾਂ ਆਪਣੇ ਦਿਲ ਦੀ ਦੱਸਤੀ।
ਠੀਕ ਲੱਗਦਾ ਆਪਣਾ।
ਠੀਕ ਨੀ?
ਹੋਰ ਵੀ ਜਿੱਕਣਾ ਅਸੀਂ ਮਨਾਉਣੀ ਭਾਈ।
ਬਾਕੀ ਗੱਲ ਆਏ ਆ, ਪਰਿਵਾਰ ਦੀ ਸੁੱਖ ਸ਼ਾਂਤੀ ਉਹ ਮੰਗਣੀ ਆ ਹਨਾ, ਚਾਹੇ 20 ਨੂੰ ਚਾਹੇ 21 ਨੂੰ, ਠੀਕ ਆ?
ਜਿੱਕਣਾ ਆਪਣੇ ਆਪਣੇ ਜਿੱਕਣਾ
ਜਿਹਨੂੰ ਜਿੱਦਾਂ ਠੀਕ ਲੱਗਦਾ ਉਦਾਂ ਕਰ ਲਓ ਭਾਈ।
ਮੈਨੂੰ ਇੱਧਰ ਆ ਜਾ ਪੁੱਤ, ਇਹ ਤਾਂ ਕੁੜੀ ਸਾਡੀ ਵਿੱਚੇ ਹੀ ਫਿਰੀ ਜਾਂਦੀ ਹੈ।
ਲਓ ਭਾਈ, ਲੜੀਆਂ ਵਾਲਾ ਕੰਮ ਵੀ ਨਿਬੜਿਆ।
ਜ਼ਿਆਦਾ ਬੜੀ ਹੋ ਗਈ, ਵਾਲ ਪੈ ਗਿਆ ਨਾਲੇ।
ਦੱਸ ਮੰਮੀ, ਬਸ ਓਕੇ ਰਿਪੋਰਟ। ਅਜੇ ਲੜੀਆਂ ਬਾਅਦ ਮਾ ਲਾਈਆਂ, ਭੰਬਲ ਕੋਤੇ ਉੱਪਰ ਫਿਰਨ ਵੀ ਲੱਗ ਗਏ।
ਭੰਬਲ ਕੁੱਤੇ ਉਹੀ ਫਿਰਦੇ ਆਉਣੇ, ਅੱਜ ਦੋ ਤਿੰਨ ਚੱਕੇ ਆ। ਨਾ ਇਹ ਬੱਚੇ ਹਟਦੀ ਨਹੀਂ ਹੈਗੀ।
ਨੂਰੂ ਕਟਾਈ ਹੋਣੀ ਪਤਾ ਤੈਨੂੰ ਨਾ ਹੁਣ।
ਗੱਠੀਆਂ ਆਹ ਠੀਕ ਰਹਿੰਦੀਆਂ 10 mm ਦੀਆਂ ਬੜੀਆਂ ਮੰਮੀ ਇਹ ਗੱਠੀਆਂ।
ਮੇਰਾ ਦੀ ਆਪਣੇ ਕੋਲ ਪਤਾ ਨਹੀਂ ਬੜੀਆਂ ਵੀ ਹੈਗੀਆਂ, ਛੋਟੀਆਂ ਵੀ।
ਆਪਣੇ ਵਾਲੀਆਂ ਤਾਂ ਜਦੋਂ
ਛੋਟੀਆਂ, ਆਪਣੇ ਕੋਲ ਤਾਂ ਛੋਟੀਆਂ।
ਛੋਟੀਆਂ ਉਹ ਕਿਸੇ ਬੋਤਲ 'ਚ ਪਾ ਕੇ ਰੱਖੀਆਂ ਵੀਆਂ ਛੋਟੀਆਂ।
ਖਿੱਚ ਲੈ ਹੋਰ ਮਾੜੀ ਖਿੱਚ ਲੈ।
ਮੰਮੀ ਹੁਣ ਤਾਂ ਤੈਨੂੰ ਫੜਾਉਣੀਆਂ ਪੈ ਦੋ ਚਾਰ ਰੋੜੇ ਜੇ ਫੜਾਉਣੇ ਪੈਣੇ।
ਲੈ।
ਹਾਂ, ਗੱਡੀਆਂ ਹੋ ਗਈਆਂ ਖਤਮ। ਬੱਲਾ ਬੱਲਾ, ਇੱਡੇ ਏਡੇ ਰੋੜੇ।
ਇਹ ਹੇਠ ਰੱਖਦੀ ਬਸ ਇਹਦੇ।
ਜਾਂ ਇੱਥੇ ਨੂੰ ਮਾਰ ਪਕਾ।
ਲੈ।
ਨਾ ਨਾ, ਉੱਪਰ ਆਉਣ ਤੇ ਕੋਈ ਨਹੀਂ। ਮਾੜਾ ਜਿਹਾ ਮੰਮੀ ਜ਼ੋਰ ਤਾਂ ਲਾ ਦੇ।
ਲੈ।
ਚੱਲ ਬਸ।
ਬਸ ਹੋ ਗਿਆ।
ਬਸ ਬਸ ਕਰ ਜਾ।
ਹੋਰ ਜ਼ੋਰ ਕਿੱਥੇ ਲਾ?
ਜ਼ਿਆਦਾ ਜ਼ੋਰ ਨਾਲ ਤਾਂ ਫਿਰ ਨੱਕ ਹੀ ਵਿੰਗਾ ਹੋ ਜਾਣਾ।
ਉਹ ਨਹੀਂ।
ਮੈਂ ਮੇਰਾ ਹੋ ਜਾਂ ਤੇਰਾ ਹੋਊ।
ਜਮਾਂ ਹੀ ਘੱਟ ਜ਼ੋਰ ਨਾਲ ਤਾਂ ਮੈਨੂੰ ਆਏ ਫਿਰ ਆਏ ਵੀ ਡਰ ਆ ਵੀ ਕਿਤੇ ਉੱਪਰ ਪਹੁੰਚੇ ਨਾ ਰਸਤੇ ਚੋਂ ਨਾ ਮੰਮੀ ਦੇ ਨੱਕ ਪਰ ਨੂੰ ਇਹ ਸਿੱਧਾ ਹੋ ਜਾਵੇ।
ਮੈਂ ਤਾਂ ਹੀ ਹੌਲੀ ਖੇਡਦੀ, ਮੈਂ ਕਿਹਾ ਤਾਂ ਮੇਰੇ ਵੀ ਨਾ ਵੱਜੇ ਆ ਕੇ।
ਉਹੀ ਤਾਂ ਕਹਿੰਦੀ, ਸਾਰੀ ਉਮਰ ਨੱਕ ਤੇ ਖੇਲਾਂ ਕੱਢਤੀ, ਹੁਣ ਵਿੰਗਾ ਕਰਨਾ ਬੜਾ ਪੈਂਦਾ ਕੇ।
ਤਾਂ ਇਹਦਾ ਕਹਿੰਦੇ ਮਨਕੀਰਤ ਨਾਲ ਦਾਦੀ ਵਰਗਾ ਏ। ਠੀਕ ਹੈ।
ਉਧਰ ਤਾਇਆ ਵੀ ਕੋਲ ਕਹਿੰਦਾ।
ਹੈ?
ਤਾਇਆ ਕਹਿੰਦਾ ਦੇਖੀ ਬੰਦੇ ਕਿਤੇ ਤੇਰੇ ਗੋਡੇ ਪਰ ਵੀ ਨਾ ਮਾਰਾ।
ਐਸੇ ਨੇ ਘੁਮਾ ਕੇ ਦੇ ਦੇਣੇ। ਕਿੰਨੀ ਪਈਆਂ ਨੇ?
ਥੋੜੀ ਹੋਆ ਹੁਣ ਤਾਂ। ਇੱਧਰ ਦੋ ਵਾਰ ਘੁਮਾ ਦਿੰਦੇ ਬਸ।
ਆਹ, ਦੋ ਵਾਰ ਘੁਮਾ ਕੇ ਇੱਥੇ ਤੇ ਲਾਟ ਉਹ ਕਰ।
ਇਹ ਥੱਲੇ ਉਹਦੇ ਤੱਕ ਵੀ ਜਾਣੀ ਆ।
ਆਹੋ ਆਹੋ, ਉਹੀ ਤਾਂ ਕਹਿੰਦੀ।
ਪਲੱਗ ਤੱਕ।
ਇਹ ਸਿੱਖ ਗਿਆ।
ਲਓ ਭਾਈ, ਲੜੀਆਂ ਦਾ ਤਾਂ ਹਾਂ ਠੀਕ ਆ, ਇੰਨੀ ਕੁ ਥੱਲੇ ਨੂੰ।
ਹਾਂ ਹਾਂ,
ਹਾਂਜੀ, ਠੀਕ ਆ।
ਮੈਂ ਇੱਥੇ
ਮੁੱਕ ਗਿਆ,
ਬੜੀ ਹੋ ਗਈ, ਠੀਕ ਹੀ ਹੈ।
ਹੈ
ਮੁੱਕ ਗਈ।
ਮੈਂ ਇੱਥੇ ਸੌ ਕਰਦੇ
ਨਾ ਨਾ, ਮੁੱਕੀ ਤਾਂ ਨਹੀਂ ਹੈਗੀ ਥੋੜੀ ਜੀ, ਫਿਰ ਉੱਤੇ ਪਲੱਗ ਤੱਕ ਵੀ ਜਾਣੀ ਥੱਲੇ ਨੂੰ।
ਇੱਥੇ ਨੂੰ ਇੱਕ ਵਰਜਾ ਪਾ ਕੇ ਬਸ ਇਹਨੂੰ ਘੁਮਾ ਲਿਆ।
ਪਾਣੀ ਨਾ।
ਚੁੱਪ ਕਰ ਜਾ।
ਬੁਰਾ ਰੱਖੀ 45 ਤੇ।
ਲੱਕ ਤੱਕ ਮੰਮੀ ਉਹ ਹੈਗਾ, ਉਹ ਖੁਰਪਾ ਆ, ਥੋੜੀ ਜਿਹੀ ਨਾ ਮੂਹਰੇ ਮਿੱਟੀ ਜਮੀ ਵੀ ਆ, 45 ਦੇ ਕੱਢ ਦਵਾਂ।
ਖੁਰਪਾ ਹੈਗਾ, ਖੜ ਜਾ ਫਿਰ।
ਖੁਰਪਾ ਦੇਖ ਲੈ, ਕੋਈ ਦਾਤੀ ਦੂਤੀ ਦੇ ਦੇ।
ਲਓ ਭਾਈ, ਲੜੀਆਂ ਵਾਲਾ ਕੰਮ ਹੋ ਗਿਆ ਫਾਈਨਲ ਆਪਣਾ। ਤੇ ਹੁਣ ਤੁਹਾਨੂੰ 5-7 ਮਿੰਟ ਤੱਕ ਮਿਲਦੇ ਆ, ਥੋੜਾ ਜਿਹਾ ਹਨੇਰਾ ਹੋਏ ਤੇ ਫਿਰ ਤੁਹਾਨੂੰ ਬਾਲ ਕੇ ਦਿਖਾਵਾਂਗੇ। ਤੇ ਹੁਣ ਬਾਲਦੇ ਆ ਮੰਮੀ, ਦੇਖ ਤਾਂ ਫਿਰ ਬਾਲ ਕੇ ਕਿਆ ਕਹਿੰਦੀਆਂ ਲੜੀਆਂ। ਤੇ ਫਿਰ ਤੁਹਾਨੂੰ ਦਿਖਾਨੇ ਆ ਜੀ ਹੁਣ ਬਾਲ ਕੇ ਕਿਵੇਂ ਦੀਆਂ ਲੱਗਦੀਆਂ ਭਾਈ। ਲਓ ਜੀ, ਬਲ ਗਈਆਂ ਲੜੀਆਂ। ਮੰਮੀ, ਉਹ ਲਾਈਟਾਂ ਬੰਦ ਕਰਿਓ, ਪਾਪਾ ਜੀ ਕਰਿਓ ਮਾੜੀ ਉਹ ਲਾਈਟਾਂ ਬੜੀਆਂ ਬੰਦ। ਹਜੇ ਥੋੜਾ ਜਿਹਾ ਦਿਨ ਖੜਾ ਹੈ ਜੀ, ਤਾਂ ਕਰਕੇ ਹਾਂ ਹਨੇਰਾ ਹੋਏ ਤੇ ਫੇਰ ਐ। ਆਹ ਦੇਖੋ ਜੀ, ਹਜੇ ਦਿਨ ਖੜੇ ਕਰਕੇ ਲੱਗਦੀਆਂ। ਬਣ ਗਈ ਜੀ ਗੱਲ। ਦੱਸਿਓ ਭਾਈ ਤੁਸੀਂ ਵੀ ਕਮੈਂਟਾਂ 'ਚ ਕਿਵੇਂ ਲੱਗਦੀਆਂ ਲੜੀਆਂ। ਇਹ ਥੋੜਾ ਜਿਹਾ ਜਿਉਂ ਜਿਉਂ ਹਨੇਰਾ ਹੋਣਾ ਨਾ, ਫੇਰ ਹੌਲੀ ਹੌਲੀ ਦਿਖਣੀਆਂ। ਹਜੇ ਤਾਂ ਦਿਨ ਖੜਾ ਏ, ਤਾਂ ਕਰਕੇ ਤੁਹਾਨੂੰ ਘੱਟ ਲੱਗਦੀਆਂ ਏ। ਜਿਉਂ ਜਿਉਂ ਦਿਨ ਛਿਪਣਾ ਏ, ਉਦੋਂ ਉਦੋਂ ਫਿਰ ਜ਼ਿਆਦਾ ਵਧੀਆ ਲੱਗੂਗੀਆਂ। ਪਿਛਲੇ ਸਾਲ ਮੇਰੇ ਤੇ ਮੰਮੀ ਜ਼ਿਆਦਾ ਨੀਵੀਆਂ ਲਾ ਹੋ ਗਈਆਂ।
ਹਾਂ, ਬਹੁਤ ਨੀਵੀਆਂ।
ਨੀਵੀਆਂ ਉਹ ਜਦ ਹੁਣ ਆਉਂਦੇ ਜਾਂਦੇ ਤੇ ਉਹ ਕਈ ਵਾਰ ਆਪਣੇ ਹੀ ਸਿਰ ਮਾ ਫਸੀ ਜਾਂਦੀਆਂ ਤੀਆਂ।
ਵੱਜਦੀ ਤੀ ਮੂੰਹ ਪਰ।
ਹਾਂ, ਐਤਕੀ ਹੁਣ ਤਾਂ ਥੋੜੀਆਂ ਭਾਈ ਉੱਚੀਆਂ ਲਾਈਆਂ। ਨਾਲੇ ਹੁਣ ਆਪਾਂ ਨੂੰ ਆਈਡੀਆ ਹੋ ਗਿਆ, ਇੱਕੇ ਲੜੀ ਸਾਰੇ ਪਾਸੇ ਘੁੰਮ ਜਾਂਦੀ।
ਹਾਂ।
ਪਿਛਲੇ ਸਾਲ ਅਸੀਂ ਪਿਛਲੇ ਸਾਲ ਭਾਈ ਨੂਰ ਦੇਖਦੀ ਆ ਵੀ ਕਿਆ ਹੋ ਗਿਆ।
ਪਤਾ ਲੱਗਣ ਲੱਗ ਗਿਆ। ਕੀਰਤ ਕਿਆ ਦੇਖਦਾ ਮੇਰਾ ਪੁੱਤ, ਕੀਰਤ ਕਾ ਹੁੰਦਾ ਏ?
ਉਹ ਕਾ ਬਣਦਾ?
ਕੀਰਤ ਕਿਆ ਏ? ਉਹ ਦੇਖ, ਉਹ ਦੇਖ।
ਆ ਦੇਖ ਕਿਆ ਬਣਦਾ।
ਦੇਖੀ, ਉਹ ਲੜੀਆਂ ਕਿੰਨੀਆਂ ਸੋਹਣੀਆਂ, ਉਹ ਦੇਖ।
ਉਹ ਦੇਖ ਉੱਧਰ ਪੁੱਤ।
ਉੱਧਰ ਦੇਖੀ।
ਉਹਨੂੰ ਇੱਧਰ ਫੋਨ ਦੀ, ਉਹ ਹੁਣ ਨਿਗਾਹ ਪਈ ਉਹਦੀ।
ਇਹ ਤਾਂ ਕਹੂਗਾ ਮੈਨੂੰ ਬਾਹਰ ਘੁਮਾਓ ਹੁਣ।
ਹਾਂ।
ਨਾ ਖੁਸ਼ ਦੇਖ, ਦੇਖ, ਨਿਗਾਹ ਦੇਖ।
ਨਿਗਾਹ ਪੈ ਗਈ ਬਸ ਉੱਧਰ ਲੜੀਆਂ ਪਰ ਹੁਣ ਸਾਹਮਣੇ।
ਹਾਂ।
ਹਜੇ ਜਿਉਂ ਜਿਉਂ ਹਨੇਰਾ ਹੋਣਾ, ਜਿਉਂ ਜਿਉਂ ਦੇਖਿਓ।
ਹਾਂ।
ਤੇ ਹੁਣ ਆਪਾਂ ਨੂੰ ਐਂ ਪਤਾ ਲੱਗ ਗਿਆ ਮੰਮੀ ਵੀ ਇੱਕੇ ਲੜੀ ਸਾਰੀ ਆਪਣੇ ਘੁੰਮ ਜਾਂਦੀ ਆ। ਠੀਕ ਨੀ?
ਥੋੜੀ ਜਿਹੀ ਇੱਧਰ ਇੱਕ ਦੋ ਵੱਧ ਗਈ ਹੈ ਨਾ।
ਹਾਂ, 2-4 ਫੁੱਟ ਉੱਪਰ ਫਾਲਤੂ ਆ।
ਵੀ ਥੋੜਾ ਜਿਹਾ ਅਸੀਂ ਐਂ ਕਰੇ ਕਰੂੰਗੇ, ਗਾਂਹ ਨਿਸ਼ਾਨੀ ਲਾ ਦੇਣੀ ਵੀ ਇੱਥੇ ਤੱਕ ਇਹ ਪੂਰੀਆਂ ਹੁੰਦੀਆਂ।
ਹਾਂ, ਨਹੀਂ, ਅੱਵਲ ਮਾ ਤਾਂ ਹੁਣ ਪਤਾ ਲੱਗ ਗਿਆ। ਗਾਂਹ ਨੂੰ ਵੀਡੀਓ ਕੱਢ ਕੇ ਦੇਖ ਲੈਣੀ ਆਪਾਂ ਵੀ ਭਾਈ ਕਿੰਨੀਆਂ ਕਿੰਨੀਆਂ ਕੁ ਥੱਲੇ ਨੂੰ ਕਰੀਆਂ ਤੀਆਂ, ਕਿੰਨੀਆਂ ਘਾਈਆਂ ਤੀਆਂ ਸਾਰੀਆਂ।
ਹੋਰ।
ਤੇ ਪਾਪਾ ਜੀ, ਠੀਕ ਲੱਗਦੀਆਂ?
ਬਹੁਤ ਵਧੀਆ।
ਬਣ ਗਈ ਗੱਲ? ਠੀਕ ਆ, ਠੀਕ ਆ। ਹੈਂ?
ਕਿਰਪਾ।
2-4 ਕੁ ਫੁੱਟ ਆ, ਜ਼ਿਆਦਾ ਨਹੀਂ ਆ। ਬਾਲ ਦੋ ਲਾਈਟ ਆ ਵਾਲੀ ਤੂੰ ਵੀ ਬੜੀ। 2-4 ਕੁ ਫੁੱਟ ਆ, ਜ਼ਿਆਦਾ ਨਹੀਂ ਹੈਗੀਆਂ। ਤੇ ਲਓ ਜੀ, ਫਿਰ ਹੁਣ ਦਿਓ ਭਾਈ ਇਜਾਜ਼ਤ, ਮਿਲਦੇ ਆ ਤੁਹਾਨੂੰ ਕਿਸੇ ਅਗਲੇ ਬਲੌਗ 'ਚ। ਦੱਸਿਓ ਤੁਸੀਂ ਵੀ ਭਾਈ ਕਿਵੇਂ ਦੀਆਂ ਲੱਗੀਆਂ ਲੜੀਆਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਨਾਲੇ ਸਾਰੇ ਜਾਣੇ ਦੀਵਾਲੀ ਦੱਸਿਓ ਭਾਈ ਕਿਹੜੇ ਦਿਨ ਮਨਾਉਣੀ ਆ, 20 ਨੂੰ ਮਨਾਉਣੀ ਆ ਕਿ 21 ਨੂੰ ਮਨਾਉਣੀ ਆ।